ਡੇਰਾਬੱਸੀ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਕੋਲੋਂ 3.25 ਕਿਲੋ ਅਫੀਮ ਬਰਾਮਦ ਕੀਤੀ ਗਈ ਹੈ। ਐਸਪੀ ਸੌਰਵ ਜਿੰਦਲ ਨੇ ਇਸ ਮੌਕੇ ਜਾਣਕਾਰੀ ਦਿੰਦਿਆਂ ਹੋਏ ਦੱਸਿਆ ਕਿ ਇਹ ਕਾਰਵਾਈ ਐਸਐਸਪੀ ਹਰਮਨਦੀਪ ਸਿੰਘ ਹਾਂਸ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਬੱਸ ਸਟੈਂਡ ਮੁਬਾਰਕਪੁਰ ਵਿਖੇ ਕੀਤੀ ਗਈ ਸੀ। ਪੁਲਿਸ ਨੇ ਜਦੋਂ ਸ਼ੱਕੀ ਦੋ ਨੌਜਵਾਨਾਂ ਦੀ ਚੈਕਿੰਗ ਕੀਤੀ ਤਾਂ ਇੱਕ ਦੇ ਬੈਗ ਦੇ ਵਿੱਚੋਂ 3 ਕਿਲੋ 250 ਗ੍ਰਾਮ ਅਫੀਮ ਬਰਾਮਦ ਕੀਤੀ ਗਈ। ਗ੍ਰਿਫਤਾਰ ਦੋਸ਼ੀਆਂ ਦੀ ਪਹਿਚਾਣ ਸਾਗਰ ਕੁਮਾਰ ਅਤੇ ਚਿਰਾਗ ਦੇ ਵਜੋਂ ਹੋਈ ਹੈ। ਦੋਹਾਂ ਦਾ ਨਿਵਾਸ ਯੂਪੀ ਨਾਲ ਸੰਬੰਧਿਤ ਹੈ। ਇੱਕ ਦੋਸ਼ੀ ਦੇ ਖਿਲਾਫ ਪੁਰਾਣਾ ਐਕਸੀਡੈਂਟ ਦਾ ਮਾਮਲਾ ਵੀ ਦਰਜ ਹੈ। ਫਿਲਹਾਲ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾ ਰਿਹਾ ਤਾਂ ਜੋ ਪਤਾ ਲੱਗ ਸਕੇ ਕਿ ਇਹ ਅਫੀਮ ਆਖਿਰ ਕਿੱਥੋਂ ਆਈ ਅਤੇ ਕਿਸ ਨੂੰ ਸਪਲਾਈ ਕੀਤੀ ਜਾਣੀ ਸੀ।
ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਮੋਹਾਲੀ ਪੁਲਿਸ ਵੱਲੋਂ ਪਹਿਲਾਂ ਵੀ ਬਹੁਤ ਸਫਲਤਾ ਪ੍ਰਾਪਤ ਕੀਤੀ ਗਈ ਹੈ। ਇਸੇ ਲੜੀ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਹਰਮਨਦੀਪ ਸਿੰਘ ਹੰਸ, ਉਹਨਾਂ ਦੀ ਲੀਡਰਸ਼ਿਪ ਅੰਡਰ ਮੋਹਾਲੀ ਪੁਲਿਸ ਪਹਿਲਾਂ ਵੀ ਨਸ਼ਾ ਜਿਹੜੇ ਵੇਚਣ ਵਾਲੇ ਨਸ਼ਾ ਤਸਕਰ ਹੈ, ਉਹਨਾਂ 'ਤੇ ਸਖਤ ਕਾਰਵਾਈ ਕਰਦੀ ਰਹੀ ਹੈ। ਇਸੇ ਲੜੀ ਸਾਨੂੰ ਕੱਲ੍ਹ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਅਸੀਂ ਸਾਡੀ ਡੇਰਾਬੱਸੀ ਪੁਲਿਸ ਵੱਲੋਂ ਸਾਡੇ SP operation Talwinder Singh, DSP D Jatinder Chauhan, DSP Derabassi Vikram Brar ਸਾਹਿਬ ਤੇ ਜਿਹੜੇ ਐਸਐਚਓ ਡੇਰਾਬੱਸੀ ਇੰਸਪੈਕਟਰ ਸੁਮਿਤ ਮੌੜ, ਇਹਨਾਂ ਦੀ ਟੀਮ ਨੂੰ ਇੱਕ ਸਫਲਤਾ ਮਿਲੀ, ਜਦੋਂ ਇਹਨਾਂ ਨੇ ਦੋ ਜਿਹੜੇ ਨਸ਼ਾ ਤਸਕਰ ਨੇ, ਇੱਕ ਦਾ ਨਾਮ ਸਾਗਰ ਹੈ ਤੇ ਦੂਜੇ ਦਾ ਨਾਮ ਚਿਰਾਗ ਹੈ, ਇਹਨਾਂ ਨੂੰ 3.25 ਕਿਲੋ ਅਫੀਮ ਦੇ ਨਾਲ ਮੁਬਾਰਕਪੁਰ ਚੌਂਕੀ ਦੇ ਏਰੀਏ ਦੇ ਵਿੱਚੋਂ ਫੜਿਆ ਤੇ ਇਹਨਾਂ ਤੇ ਜਿਹੜੀ 225 ਨੰਬਰ ਮੁਕੱਦਮਾ 18 ਐਨਡੀਪੀਐਸ ਐਕਟ ਦਾ ਥਾਣਾ ਡੇਰਾਬੱਸੀ ਦੇ ਵਿੱਚ ਦਰਜ ਹੋਇਆ। ਜਿਹੜੇ ਦੋਹੇ ਦੋਸ਼ੀ ਨੇ, ਇਹ ਆਪਣਾ ਯੂਪੀ ਦੇ ਰਹਿਣ ਵਾਲੇ ਨੇ, ਮੁਜ਼ੱਫਰਨਗਰ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਤੇ ਇਸ ਏਰੀਏ ਦੇ ਵਿੱਚ ਨਸ਼ਾ ਵੇਚਣ ਆਏ ਸੀਗੇ। 15 ਅਗਸਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣਾ ਇੰਡੀਪੈਂਡੈਂਸ ਡੇ ਨੇੜੇ ਆ ਰਿਹਾ ਹੈ ਤੇ ਨਾਲ ਹੀ ਯੁੱਧ ਨਸ਼ਿਆਂ ਵਿਰੁੱਧ ਦੇ ਕੈਂਪੇਨ ਦੇ ਵਿੱਚ ਮੋਹਾਲੀ ਪੁਲਿਸ ਵੱਲੋਂ ਜਿਹੜੀ ਸਪੈਸ਼ਲ ਚੈਕਿੰਗ ਤੇ ਸਪੈਸ਼ਲ ਕੈਂਪੇਨ ਚਲਾਏ ਜਾ ਰਹੇ ਨੇ, ਉਸੇ ਦੌਰਾਨ ਹੀ ਜੋ ਸਾਡੀ ਟੀਮ ਇਲਾਕੇ ਦੇ ਵਿੱਚ ਗਸ਼ਤ ਚੈਕਿੰਗ ਕਰ ਰਹੀ ਸੀਗੀ, ਸਾਨੂੰ ਇਹ ਦੋਨੋਂ ਜਿਹੜੇ ਆਰੋਪੀ ਨੇ, ਇਹਨਾਂ ਤੋਂ 3.25 ਕਿਲੋ ਅਫੀਮ ਦੇ ਨਾਲ ਇਹਨਾਂ ਨੂੰ ਦੋਨਾਂ ਨੂੰ ਕਾਬੂ ਕੀਤਾ ਗਿਆ। ਇਹ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ। ਇਹਦੇ ਵਿੱਚ ਅਸੀਂ 225 ਨੰਬਰ ਮੁਕੱਦਮਾ ਦਰਜ ਕਰ ਲਿਆ। ਬਾਕੀ ਅਸੀਂ ਅੱਗੇ ਇਹਦੇ ਵਿੱਚ ਇਹਨਾਂ ਨੂੰ ਕੋਰਟ ਦੇ ਵਿੱਚ ਅੱਜ ਪੇਸ਼ ਕਰਾਂਗੇ ਤੇ ਪੇਸ਼ ਕਰਕੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਐਸਟੈਬਲਿਸ਼ ਕਰਾਂਗੇ।
ਸਰ, ਹੁਣ ਤੱਕ ਦੀ ਜਾਣਕਾਰੀ, ਕੋਈ ਲੋਕਾਂ ਦੀ ਇਨਵੋਲਵਮੈਂਟ ਆਈ ਹੈ? ਕਿੱਥੇ ਕਿੱਥੇ ਸਪਲਾਈ ਕਰਦੇ ਸੀ? ਕੋਈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਇਆ?
ਦੇਖੋ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਪਤਾ ਲੱਗਿਆ ਕਿ ਇਹ ਬੰਦੇ ਯੂਪੀ ਤੋਂ ਲਿਆ ਕੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜੀ ਹੈ ਅਫੀਮ ਸਪਲਾਈ ਕਰਦੇ ਸੀਗੇ। ਬਾਕੀ ਅਸੀਂ ਇਹਨਾਂ ਨੂੰ ਕੱਲ੍ਹ ਫੜਿਆ, ਅੱਜ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਥੋਰੋਲੀ ਇਹਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕੇਜ ਦੇ ਵਿੱਚ ਕੌਣ-ਕੌਣ ਬੰਦੇ ਇਨਵੋਲਵਡ ਹੈ, ਪਿੱਛੋਂ ਕਿੱਥੇ ਲੈ ਕੇ ਆਉਂਦੇ ਸੀ ਤੇ ਅੱਗੇ ਕਿਹਨੂੰ ਕਿਹਨੂੰ ਸਪਲਾਈ ਇਹਨਾਂ ਨੇ ਕਰਨੀ ਸੀਗੀ, ਪੂਰਾ ਐਸਟੈਬਲਿਸ਼ ਕਰਾਂਗੇ।
ਲੋਕਲ ਇਨਵੋਲਵਮੈਂਟ ਸਰ ਕੋਈ ਸਾਹਮਣੇ ਆ ਰਹੀ ਹੈ ਜੀ ਫਿਲਹਾਲ?
ਦੇਖੋ, ਹਾਲ ਦੀ ਘੜੀ ਅਸੀਂ ਇਹਨੂੰ ਇਨਵੈਸਟੀਗੇਟ ਕਰਾਂਗੇ ਤੇ ਉਸ ਤੋਂ ਬਾਅਦ ਮੀਡੀਆ ਨੂੰ ਅਸੀਂ ਇਨਫੋਰਮ ਕਰਾਂਗੇ।
ਕਿਉਂਕਿ ਸਰ, ਜਿੱਥੋਂ ਗ੍ਰਿਫਤਾਰੀ ਹੋਈ ਹੈ, ਪੂਰਾ ਬਾਰਡਰ ਏਰੀਆ ਦੇ ਨਾਲ ਲੱਗਦਾ ਹੈ। ਡੇਰਾਬੱਸੀ, ਲਾਲੜੂ, ਮੁਬਾਰਕਪੁਰ, ਹਰਿਆਣਾ ਵੀ ਨੇੜੇ ਹੈ, ਬੜਾ ਈਜ਼ੀਲੀ ਹੁੰਦਾ ਹੈ। ਉਸ ਨੂੰ ਲੈ ਕੇ ਇਹਨਾਂ ਦਾ ਜਿਹੜਾ ਕੋਈ ਗੱਡੀ ਗੁੱਡੀ ਜਾਂ ਪੈਦਲ ਹੀ ਸੀਗੇ?
ਇਹ ਦੋਨੋਂ ਜਿਸ ਟਾਈਮ ਪੁਲਿਸ ਪਾਰਟੀ ਨੇ ਕਾਬੂ ਕੀਤੇ ਨੇ, ਦੋਹੇ ਪੈਦਲ ਆ ਰਹੇ ਸੀਗੇ। ਇੱਕ ਜਾਣੇ ਨੇ, ਜਿਹੜਾ ਇਹਨਾਂ ਦੇ ਵਿੱਚੋਂ ਦੋਸ਼ੀ ਸਾਗਰ ਹੈ, ਉਹਨੇ ਮੋਢੇ ਤੇ ਪਿੱਠੂ ਬੈਗ ਪਾਇਆ ਹੋਇਆ ਸੀ, ਉਹਦੇ ਪਿੱਠੂ ਬੈਗ 'ਚੋਂ ਸਾਨੂੰ ਰਿਕਵਰੀ ਹੋਈ। ਬਾਕੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਡੇਰਾਬੱਸੀ ਜਿਹੜਾ ਏਰੀਆ ਹੈ, ਬਾਰਡਰ ਲੱਗਦਾ, ਦੋ ਤਿੰਨ ਸਟੇਟਾਂ ਦਾ ਇੱਥੇ ਬਾਰਡਰ ਲੱਗਦਾ, ਪਰ ਸਾਡੀ ਜਿਹੜੀ ਮੋਹਾਲੀ ਪੁਲਿਸ ਵੱਲੋਂ, ਡੇਰਾਬੱਸੀ ਪੁਲਿਸ ਵੱਲੋਂ ਲਗਾਤਾਰ ਇਸ ਏਰੀਏ ਦੇ ਵਿੱਚ ਚੈਕਿੰਗ ਕੀਤੀ ਜਾਂਦੀ ਹੈ ਤੇ ਲਗਾਤਾਰ ਹੀ ਚੰਗੀ ਰਿਕਵਰੀ ਕੀਤੀ ਜਾਂਦੀ ਹੈ। ਦੇਖੋ, ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀ ਜਿਹੜੀ ਲੀਡਰਸ਼ਿਪ ਅੰਡਰ ਪੰਜਾਬ ਪੁਲਿਸ ਪੂਰੀ ਜਿਹੜੀ ਖਾਸ ਕਰਕੇ 15 ਅਗਸਤ, 26 ਜਨਵਰੀ ਦੇ ਦਿਨਾਂ ਦੇ ਵਿੱਚ ਸਪੈਸ਼ਲ ਅਲਰਟ ਤੇ ਰਹਿੰਦੀ ਹੈ। ਇਸੇ ਲੜੀ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੇ ਆਰਡਰਸ ਦੇ ਅੰਡਰ, ਮਾਨਯੋਗ ਐਸਐਸਪੀ ਮੋਹਾਲੀ ਸ਼੍ਰੀ ਹਰਮਨਦੀਪ ਸਿੰਘ ਹੰਸ, ਉਹਨਾਂ ਦੀ ਲੀਡਰਸ਼ਿਪ ਅੰਡਰ ਮੋਹਾਲੀ ਪੁਲਿਸ ਦੇ ਵਿੱਚ ਸਪੈਸ਼ਲ ਕੈਂਪੇਨ ਜਿਹੜੇ ਚੈਕਿੰਗ ਆਪਰੇਸ਼ਨਸ ਚੱਲਦੇ ਨੇ, ਉਹਦੇ ਵਿੱਚ ਅਸੀਂ ਡੇਲੀ ਸਾਡੇ ਸਪੈਸ਼ਲ ਆਪਰੇਸ਼ਨ ਚਲਾਇਆ ਜਾਂਦਾ, ਸਟੇਟ ਲੈਵਲ 'ਚ ਵੀ ਚਲਾਇਆ ਜਾਂਦਾ, ਡਿਸਟ੍ਰਿਕਟ ਲੈਵਲ 'ਤੇ ਵੀ ਚਲਾਇਆ ਜਾਂਦਾ। ਜਿਵੇਂ ਕੱਲ੍ਹ ਅਸੀਂ railway station, bus stands check ਕਰਵਾਏ ਸੀਗੇ, ਅੱਜ ਅਸੀਂ ਸਵੇਰੇ ਅਰਲੀ ਮਾਰਨਿੰਗ ਦੇ ਵਿੱਚ ਜਿਹੜੇ ਕੋਈ ਪੁਰਾਣੇ ਕ੍ਰਿਮੀਨਲ ਆ, ਉਹਨਾਂ ਦੇ ਹਾਈਡ ਆਊਟਸ ਵੀ ਚੈੱਕ ਕਰਵਾਏ ਨੇ। ਉਸ ਤੋਂ ਬਿਨਾਂ ਜਿਹੜੀ ਪੀਕ ਆਵਰਸ ਦੇ ਵਿੱਚ, ਈਵਨਿੰਗਸ ਦੇ ਵਿੱਚ ਜਿਹੜੀ ਮੇਨ ਮਾਰਕੀਟਸ ਹੈ, ਇੰਪੋਰਟੈਂਟ ਸੈਂਸਿਟਿਵ ਪਲੇਸਿਸ ਹੈ, ਉੱਥੇ ਸਾਡੀ ਜਿਹੜੀ ਸਪੈਸ਼ਲ ਚੈਕਿੰਗ ਕੀਤੀ ਜਾਂਦੀ ਹੈ ਤੇ ਰਾਤ ਨੂੰ ਸਾਡੀ ਜਿਹੜੀ ਨਾਈਟ ਡੋਮੀਨੇਸ਼ਨ ਪਲਾਨ ਇੰਪਲੀਮੈਂਟ ਕੀਤਾ ਜਾਂਦਾ 15 ਅਗਸਤ ਨੂੰ ਲੈ ਕੇ, ਇੰਡੀਪੈਂਡੈਂਸ ਡੇ, ਤਾਂ ਕਿ ਲੋਕ ਚੰਗੀ ਤਰ੍ਹਾਂ ਇਹਨੂੰ ਸੈਲੀਬ੍ਰੇਟ ਕਰ ਸਕਣ, ਇੰਜੋਏ ਕਰ ਸਕਣ। ਉਹਦੇ ਲਈ ਜਿਹੜੀ ਮੋਹਾਲੀ ਪੁਲਿਸ ਪੂਰੀ ਅਲਰਟ ਹੈ ਤੇ ਪੂਰੀ ਮੁਸਤੈਦ ਹੈ।